ਬਹੁਤ ਹੀ ਸਤਿਕਾਰਯੋਗ Cabinet Minister, Department of Agriculture, Farmers Welfare, Fisheries, Dairy Development and Food Processing, Sardar Gurmeet Singh Khudian ji, director ਮੱਛੀ ਪਾਲਣ ਵਿਭਾਗ ਸਰਦਾਰ ਜਸਵੀਰ ਸਿੰਘ ਜੀ, ਸਾਡੇ Dean College of Fisheries Doctor Meera D Ansal ਜੀ, ਸਾਡੇ ਹੋਰ ਮੁਅੱਜ਼ਜ਼ ਸ਼ਖਸੀਅਤਾਂ ਜਿਨ੍ਹਾਂ ਦਾ ਨਾਮ ਮੈਂ ਨਹੀਂ ਜਾਣਦਾ, ਤੇ ਸਾਡੇ ਬਹੁਤ ਹੀ ਅਜ਼ੀਜ਼ ਤੇ ਹਰਮਨ ਪਿਆਰੇ ਕਿਸਾਨ ਵੀਰੋ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਸੁਣਦੇ ਸੀ ਕਿ ਪੰਜਾਬ ਦੇ ਚਾਰ ਤੋਂ ਪੰਜ ਜ਼ਿਲ੍ਹੇ ਇਹੋ ਜਿਹੇ ਨੇ ਜਿਹੜੇ ਸੇਮ ਜਾਂ ਖਾਰੇ ਪਾਣੀ ਦੀ ਮਾਰ ਨਾਲ ਪ੍ਰਭਾਵਿਤ ਨੇ। ਨਾ ਅਸੀਂ, ਨਾ ਹੀ ਸਾਡੇ ਕਿਸਾਨ ਵੀਰਾਂ ਨੇ ਕਦੀ ਸੋਚਿਆ ਹੋਣਾ ਕਿ ਇਹ ਜਿਹੜਾ ਖਾਰਾਪਨ ਹੈ, ਇਹੀ ਸਾਡੇ ਵਾਸਤੇ ਕਦੇ ਵਰਦਾਨ ਸਾਬਤ ਹੋਊਗਾ, ਜਿਹੜਾ ਹੁਣ ਸਾਡੇ ਵਾਸਤੇ ਵਰਦਾਨ ਸਾਬਤ ਹੋ ਵੀ ਰਿਹਾ। ਜੇ ਮੈਂ ਅੱਜ ਤੋਂ ਪਹਿਲੇ 10 ਸਾਲ ਵੱਲ ਦੇਖਦਾ, ਜਦੋਂ ਇਹ ਸਟਾਰਟ ਹੋਇਆ ਸੀ, ਤੇ ਇਹਦੇ ਪਿੱਛੇ ਇੱਕ ਵੱਡੀ ਲੰਬੀ ਕਹਾਣੀ ਹੈ ਤੇ ਅਣਥੱਕ ਮਿਹਨਤ ਹੈ, ਚਾਹੇ ਉਹ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਵਿਗਿਆਨੀਆਂ ਦੀ ਕਹਿ ਦਿਓ, ਜਿਨ੍ਹਾਂ 'ਚ ਸਾਡੇ former deans Doctor Kamaldeep madam, Doctor Asha madam, present dean Doctor Meera ਤੇ ਹੋਰ ਸਾਇੰਟਿਸਟ, ਜਾਂ State Fisheries Department Punjab, CIFE Centre Rohtak, ਜਿਹਦੇ ਵਿਸ਼ੇਸ਼ ਤੌਰ ਤੇ ਡਾਕਟਰ ਹਰੀ ਕ੍ਰਿਸ਼ਨਾ ਸਰ ਸੀ, ਜਿਹੜੇ ਹੁਣ ਸਾਡੇ 'ਚ ਨਹੀਂ ਨੇ, ਤੇ ਖਾਸ ਤੌਰ ਤੇ ਪੰਜਾਬ ਸਰਕਾਰ, ਜਿਨ੍ਹਾਂ ਨੇ ਸਾਰਿਆਂ ਦੀ ਮਿਹਨਤ ਸਦਕਾ ਇਸ ਕਿੱਤੇ ਨੂੰ ਇੱਕ ਬਹੁਤ ਵੱਡਾ ਹੁੰਗਾਰਾ ਦਿੱਤਾ। ਤੇ ਅੱਜ ਸਾਡੇ ਕਿਸਾਨ ਜਿਹੜੇ ਉਸ ਜ਼ਮੀਨ ਤੋਂ ਇੱਕ ਦਾਣਾ ਵੀ ਨਹੀਂ ਉਗਾ ਪਾ ਰਹੇ ਸੀ, ਉਸ ਜ਼ਮੀਨ ਤੋਂ 3 ਤੋਂ 4 ਲੱਖ ਨੈਟ ਪ੍ਰੋਫਿਟ ਪਰ ਏਕੜ ਲੈ ਰਹੇ ਨੇ। ਪਰ ਕਿਸਾਨ ਵੀਰੋ, ਸਾਨੂੰ ਲੋੜ ਹੈ ਸੁਚੇਤ ਵੀ ਹੋਣ ਦੀ। ਮੈਨੂੰ ਲੱਗਦਾ ਮੈਨੂੰ ਬਹੁਤਾ ਤੁਹਾਨੂੰ ਟੈਕਨੀਕਲ ਗੱਲਾਂ ਦੱਸਣ ਦੀ ਲੋੜ ਹੈ ਨਹੀਂ, ਕਿਉਂਕਿ ਜਦੋਂ ਕਿਸਾਨ ਆਪਣੀ ਹੱਥੀਂ ਕਰਦਾ ਹੈ, ਉਹ ਸਾਇੰਟਿਸਟ ਤੋਂ ਵੀ ਜ਼ਿਆਦਾ ਮਾਹਰ ਹੋ ਜਾਂਦਾ ਹੈ, ਕਿਉਂਕਿ ਉਹਨੂੰ ਟੈਕਨੀਕਲ ਗੱਲਾਂ, ਹਾਲਾਂਕਿ ਕੁਝ ਇੱਥੇ ਨਵੇਂ ਵੀਰ ਵੀ ਹੋਣੇ ਸਾਡੇ, ਜਿਨ੍ਹਾਂ ਨੇ ਹਲੇ ਸ਼ੁਰੂ ਕਰਨਾ ਜਾਂ ਨਹੀਂ ਕਰਨਾ, ਜਾਂ ਸ਼ੁਰੂ ਕਰਨਾ, ਕਰ ਚੁੱਕੇ ਨੇ ਜਾਂ ਕਰਨਾ ਹੈ, ਉਹਨਾਂ ਨੂੰ ਅਸੀਂ ਥੋੜ੍ਹੀ ਜਿਹੀ ਮੁੱਢਲੀ ਗੱਲ ਜ਼ਰੂਰ ਦੱਸਾਂਗੇ। ਪਰ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਝੀਂਗੇ ਪਾਲਣ ਨੂੰ ਇੱਦਾਂ ਕਰੀਏ, ਇਹ ਨਾ ਹੋਵੇ ਕਿ ਸਾਡੀ ਆਉਣ ਵਾਲੀਆਂ ਨਸਲਾਂ ਕਹਿਣ ਕਿ ਸਾਡੇ ਬਜ਼ੁਰਗ ਜੀ ਝੀਂਗਾ ਪਾਲਦੇ ਸੀ, ਉਹ ਕਿਤੇ ਕੰਧਾਂ ਂਤੇ ਹੀ ਫੋਟੋ ਲੱਗੇ ਰਹਿ ਜਾਣ ਝੀਂਗੇ ਦੇ। ਕਿਉਂਕਿ ਜਦੋਂ ਅਸੀਂ ਫੀਲਡ 'ਚ ਜਾਂਦੇ ਹਾਂ, ਅਸੀਂ ਸਿਚੁਏਸ਼ਨਾਂ ਇੱਦਾਂ ਦੀ ਦੇਖਦੇ ਹਾਂ ਕਿ ਅਸੀਂ ਜਿਹੜੀਆਂ ਬੈਸਟ ਮੈਨੇਜਮੈਂਟ ਪ੍ਰੈਕਟਿਸਿਸ ਨੇ, ਉਹਨਾਂ ਨੂੰ ਭੁੱਲ ਰਹੇ ਹਾਂ। ਜਦੋਂ ਕਿਸਾਨ, ਅੱਛਾ।
ਸਾਡੇ ਦਰਮਿਆਨ।